ਨੂਰਮਹਿਲ ਦੇ ਵਿੱਚ ਹੈ ਜੀ, ਨੂਰਮਹਿਲ ਨਾਨਕਸਰ ਈਸ਼ਰ ਦਰਬਾਰ ਹੈ ਜੀ ਇੱਥੇ, ਜਿੱਥੇ ਕਿ ਅੱਜ ਜਿਹੜਾ ਸਮਾਨ ਜਿਹੜਾ ਹੈਗਾ ਆ ਉੱਥੋਂ ਚੱਕਿਆ ਜਾ ਰਿਹਾ ਹੈ। ਚੱਕਣ ਦੀ ਵਜ੍ਹਾ ਕੀ ਆ, ਉਹ ਅਜੇ ਕਾਰਨ ਕਲੀਅਰ ਨਹੀਂ। ਤੇ ਸੌਰੀ, ਇੱਥੋਂ ਜਿਹੜੇ ਦੋ ਗੁਰਦੁਆਰਿਆਂ ਦਾ ਗ੍ਰੰਥ ਸਾਹਿਬ ਦੇ ਸਰੂਪ ਸੀਗੇ, ਉਹ ਵੀ ਅਜੇ ਤੱਕ ਇੱਥੋਂ ਨਹੀਂ ਲੱਭਣ ਡੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਜੀ। ਇਹ ਜੀ ਤਸਵੀਰਾਂ ਜਿਹੜੇ ਸਮਾਨ ਚੱਕਣ ਦੀਆਂ। ਆਹ ਜਿਹੜਾ ਸਾਰਾ ਦਾ ਸਾਰਾ ਸਮਾਨ ਹੈਗਾ ਜਿਹੜਾ ਬਾਹਰੋਂ ਚੱਕਿਆ ਜਾ ਰਿਹਾ ਇੱਥੋਂ। ਅੱਜ ਜਿੰਨਾ ਟੋਟਲੀ ਸਮਾਨ ਸੀ, ਆਹ ਗੱਡੀ ਜਿਹੜੀ ਹੈਗੀ ਆ ਇੱਥੋਂ ਆਈ ਹੋਈ ਆ।
ਤੇ ਉਹ ਮੇਰੇ ਤੋਂ ਪਤਾ ਨਹੀਂ ਕੌਣ ਲੈ ਗਿਆ, ਉਹ ਦੂਸਰਾ ਬੰਦਾ ਸੀ ਇੱਥੇ ਸੇਵਾਦਾਰ।
ਅੱਛਾ ਜੀ।
ਇੱਕ ਜਿਹੜਾ ਸਰੂਪ ਸੀਗਾ ਉਹ ਮੇਰੇ ਨਾਲ, ਉਹ ਮੈਂ ਲੈ ਗਿਆ ਸੀ।
ਅੱਛਾ ਜੀ। ਹਾਂਜੀ। ਤੁਸੀਂ ਲਗਾਇਆ ਕਿੱਦਾਂ ਸੀ ਸਰੂਪ ਇੱਥੋਂ? ਕੌਣ ਸੀ ਤੁਹਾਡੇ ਨਾਲ?
ਗੱਡੀ 'ਚ ਲੈ ਕੇ ਗਏ ਸੀ ਮੂਹਰੇ ਆਸਣ ਲਾ ਕੇ।
ਇਕੱਲੇ ਤੁਸੀਂ ਲੈ ਕੇ ਗਏ?
ਨਹੀਂ, ਨਾਲ ਇੱਕ ਬੰਦਾ ਹੋਰ ਸੀ ਸੇਵਾਦਾਰ।
ਦੋ ਬੰਦੇ ਜਾਣੇ ਤੁਸੀਂ ਸਰੂਪ ਲੈ ਕੇ ਚਲੇ?
ਉੱਥੋਂ ਲੈ ਆਏ ਸੀ।
ਤੇ ਸਰੂਪ ਫੇਰ ਛੱਡੇ ਕਿੱਥੇ ਤੁਸੀਂ?
ਲੁਧਿਆਣੇ।
ਲੁਧਿਆਣੇ ਕਿੱਥੇ ਛੱਡੇ?
ਜਿਹੜਾ ਇੱਕ ਸਰੂਪ ਆ ਨਾ, ਉਹ ਦੂਜੇ ਦਾ ਨਹੀਂ ਮੈਨੂੰ ਪਤਾ ਲੁਧਿਆਣੇ ਛੱਡੇ ਆ ਜਾਂ ਕਿੱਥੇ ਛੱਡੇ ਆ।
ਨਹੀਂ, ਇਹ
ਇੱਕ ਸਰੂਪ ਆ ਨਾ ਜਿਹੜਾ ਮੈਂ ਲੈ ਕੇ ਗਿਆ।
ਹਾਂਜੀ, ਹਾਂਜੀ।
ਉਹ ਲੁਧਿਆਣੇ ਛੱਡਿਆ।
ਨਹੀਂ, ਹੁਣ ਇਹ ਗੁਰਦੁਆਰਾ ਸਾਹਿਬ ਆ, ਸਰੂਪ ਇੱਥੋਂ ਲਿਜਾਣ ਦਾ ਕਾਰਨ ਕੀ ਆ?
ਜਿਸ ਤਰ੍ਹਾਂ ਜਗ੍ਹਾ ਦੀ ਗੱਲ ਚੱਲਦੀ ਸੀ ਨਾ ਵੀ ਵਿਕ ਗਈ ਆ ਜਾਂ ਪਤਾ ਨਹੀਂ ਵਿਕੀ, ਇਹਦਾ ਤਾਂ ਨਹੀਂ ਮੈਨੂੰ ਪਤਾ ਹੈਗਾ।
ਨਹੀਂ, ਜਗ੍ਹਾ ਇਹ ਇੱਕ ਜਗ੍ਹਾ ਤੁਹਾਡੀ ਆ, ਕਿਹਦੀ ਆ? ਟਰਸਟ ਦੀ ਜਗ੍ਹਾ ਆ ਜਾਂ ਕਿਹਦੀ ਜਗ੍ਹਾ ਆ?
ਤੇ ਤੈਨੂੰ ਮੈਂ ਦੱਸਦਾ ਜੀ ਭਾਜੀ, ਇੱਕ ਕਿਸੇ ਦਾਨੀ ਨੂੰ ਦਾਨ ਕੀਤਾ।
ਜਿੱਦਾਂ ਸੁਨੇਹਾ ਜਿੱਦਾਂ ਸੁਨੇਹਾ ਮਿਲਿਆ ਸੀ ਨਾ।
ਹਾਂਜੀ।
ਬਾਬਾ ਜੀ ਵੱਲੋਂ ਕਿਸੇ ਦੇ ਰਾਹੀਂ।
ਹਾਂਜੀ।
ਤੇ ਫਿਰ ਉਹਦੇ ਨਾਲ ਸੁਨੇਹਾ ਮਿਲਿਆ, ਫਿਰ ਤਾਂ ਕਰਕੇ ਆਏ ਸੀ ਨਾ।
ਕਿਹੜੇ ਬਾਬਾ ਜੀ ਨੇ ਸੁਨੇਹਾ ਦਿੱਤਾ ਤੁਹਾਨੂੰ?
ਸੇਵਾਦਾਰ ਦੇ ਰਾਹੀਂ ਦਿੱਤਾ ਹੈ।
ਕਿਹੜੇ ਬਾਬਾ ਜੀ?
ਬਾਬਾ ਜੀ ਕੌਣ ਸੀ? ਸੇਵਾਦਾਰ ਕੌਣ ਸੀ?
ਬਾਬਾ ਅਮਰ ਸਿੰਘ।
ਬਾਬਾ ਅਮਰ ਸਿੰਘ ਕਿੱਥੇ ਦੇ ਨੇ ਇਹ?
ਇਹ ਪਿੰਡ ਤੇ ਇਹਨਾਂ ਦਾ ਹੈਗਾ ਚੱਕਰ।
ਆਪ ਤਾਂ ਮੇਰੇ ਖਿਆਲ ਇੱਥੇ ਨਹੀਂ, ਬਾਹਰ ਆ ਸ਼ਾਇਦ ਉਹ।
ਨਹੀਂ, ਹੁਣ ਦਿੱਲੀ ਆ।
ਹੈਂ, ਦਿੱਲੀ ਆ?
ਆਏ ਹੋਏ ਆ।
ਆਏ ਹੋਏ, ਅੱਛਾ, ਠੀਕ ਹੈ।
ਤੇ ਕੀ ਕਾਰਨ ਕੀ ਰਹਿ ਗਿਆ ਵੀ ਇੱਥੋਂ ਗ੍ਰੰਥ ਸਾਹਿਬ ਵੀ ਚੱਕੇ ਗਏ ਤੇ ਨਾਲੇ ਹੁਣ ਸਮਾਨ ਵੀ ਚੱਕ ਕੇ ਲੈ ਗਏ?
ਆਸਥਾ ਜੁੜੀ ਹੋਈ ਆ ਨਾਲ, ਪਿੰਡਾਂ ਦੇ ਲੋਕ ਇੱਥੇ ਆਉਂਦੇ ਆ, ਮੱਥਾ ਟੇਕਦੇ ਆ।
ਆਪਣਾ ਤਾਂ ਹੁਣ ਇਹਦੇ ਵਿੱਚ ਕੋਈ ਹੈ ਨਹੀਂ ਨਾ ਲੈਣਾ ਦੇਣਾ ਦੂਰ ਦਾ ਵੀ। ਜਿੱਦਾਂ ਸਾਨੂੰ ਸੁਨੇਹਾ ਮਿਲਿਆ, ਅਸੀਂ ਉਹ ਮਤਲਬ ਲੈ ਗਏ ਸੀਗੇ ਉੱਥੇ ਨਾ।
ਤੇ ਤੁਸੀਂ ਇੱਥੇ ਜਿਹੜੇ ਇੱਥੇ ਲੋਕਲ ਪ੍ਰਬੰਧਕ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀ ਤੁਸੀਂ?
ਜਿਹੜਾ ਦੂਸਰਾ ਬੰਦਾ ਨਾ, ਸੇਵਾਦਾਰ ਸੀਗਾ ਉਸ ਟਾਈਮ, ਉਹਨੂੰ ਪਤਾ ਹੈਗਾ ਦੂਜੇ ਸਰੂਪ ਕੌਣ ਲੈ ਕੇ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਇਹ ਜਦੋਂ ਤੁਸੀਂ ਇੱਥੇ ਸਰੂਪ ਲੈਣ ਆਏ ਹੋ, ਤੁਸੀਂ ਇੱਥੇ ਜਦੋਂ ਆਹ ਚੀਜ਼ ਸਮਾਨ ਚੱਕਣ ਆਏ ਹੋ, ਇੱਥੇ ਤੇ ਲੋਕਲ ਪ੍ਰਬੰਧਕਾਂ ਨਾਲ ਗੱਲ ਕੀਤੀ, ਲੋਕਲ ਜਿਹੜੇ ਇੱਥੇ ਸੇਵਾਦਾਰ ਲੋਕ ਕਰਦੇ ਸੀ ਉਹਨਾਂ ਨਾਲ ਗੱਲ ਕੀਤੀ, ਜਿਹੜੇ ਲੋਕਾਂ ਦੀ ਸ਼ਰਧਾ ਜੁੜੀ ਸੀ, ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਸੀ?
ਗੁਰਦੁਆਰਾ 15 ਸਾਲ, 20 ਸਾਲ ਤੋਂ ਗੁਰਦੁਆਰਾ ਸਾਹਿਬ ਚੱਲ
ਇੱਥੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਸਮਾਨ ਚੱਕਣ ਲੱਗੇ ਆ ਬੀਬੀਓ, ਜਾਂ ਕੁਝ ਵੀ ਐਵਰੀਥਿੰਗ ਕੁਝ ਵੀ ਕਿਹਾ ਹੋਵੇ ਕਿਸੇ ਨੂੰ, ਗੱਲਬਾਤ ਹੋਈ ਸੀ ਤੁਹਾਡੀ?
45 ਸਾਲ ਤੋਂ, 45 ਸਾਲ ਤੋਂ ਗੁਰਦੁਆਰਾ ਸਾਹਿਬ ਚੱਲ ਰਿਹਾ ਆ। ਤੁਸੀਂ ਇੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਆ, ਸੇਵਾਦਾਰ ਆ ਲੋਕ, ਹਰ ਸੰਗਰਾਂਦ, ਮੱਸਿਆ, ਪੁੰਨਿਆ ਮਨਾਉਂਦੇ ਆ, ਤੁਹਾਨੂੰ ਸੇਵਾ ਇੱਥੇ ਦਿੰਦੇ ਆ, ਕਰਦੇ ਆ ਸਾਰਾ ਕੁਝ, ਲੰਗਰ ਪਾਣੀ ਲੱਗਦਾ ਆ। ਆਪਣਾ ਫਰਜ਼ ਇਹ ਵੀ ਬਣਦਾ ਸੀ ਵੀ ਉਹ ਸੰਗਤ ਨੂੰ ਵੀ ਆਪਾਂ ਦੱਸੀਏ ਵੀ ਅਸੀਂ ਇਹ ਕੰਮ ਕਰਨ ਲੱਗੇ ਆ, ਲੈ ਕੇ ਚੱਲੇ ਆ ਜਾਂ ਕਰਨ ਲੱਗੇ, ਕਿਸੇ ਨੂੰ ਦੱਸਿਆ ਹੀ ਨਹੀਂ। ਸਰੂਪ ਦੋ ਬੰਦੇ ਤਾਂ ਵੈਸੇ ਵੀ ਨਹੀਂ ਲਿਜਾ ਸਕਦੇ, ਜੋ ਸਿੱਖੀ ਸਿਧਾਂਤਾਂ ਦੇ ਅਨੁਸਾਰ ਆ, ਖਾਲਸਾ ਸਾਹਿਬ ਦੇ ਹੁਕਮ ਆ, ਦੋ ਬੰਦੇ ਤਾਂ ਵੈਸੇ ਹੀ ਸਰੂਪ ਨਹੀਂ ਲਿਜਾ ਸਕਦੇ।
ਤੁਸੀਂ ਇਸ ਚੀਜ਼ ਨੂੰ ਮੰਨਦੇ ਆ?
ਹਾਂਜੀ।
ਇਸ ਚੀਜ਼ ਨੂੰ ਤੁਸੀਂ ਮੰਨਦੇ ਆ? ਤੁਸੀਂ ਸੇਵਾਦਾਰ ਆ, ਗ੍ਰੰਥੀ ਹੋਵੋਗੇ, ਤੁਸੀਂ ਮੰਨਦੇ ਆ ਨਾ ਇਸ ਚੀਜ਼ ਨੂੰ ਵੀ ਦੋ ਬੰਦੇ ਦਾ ਸਰੂਪ ਨਹੀਂ ਲਿਜਾ ਕੇ ਲਿਜਾ ਸਕਦੇ? ਕਮ ਸੇ ਕਮ ਘੱਟੋ ਘੱਟ ਪੰਜ ਬੰਦੇ ਤਾਂ ਚਾਹੀਦੇ ਨਾ ਸਰੂਪ ਲਈ।
ਜੀ ਭਾਜੀ, ਦੱਸਿਓ ਇਹਦਾ ਵੀ ਕਿਸੇ ਨੂੰ ਤੁਸੀਂ ਇੱਥੇ ਗੱਲ ਹੋਈ ਸੀ ਤੁਹਾਡੀ, ਕਿਸੇ ਨੂੰ ਦੱਸਿਆ ਸੀ ਤੁਸੀਂ ਇੱਥੋਂ ਸਮਾਨ ਚੱਕਣ ਲੱਗੇ ਨੇ?
ਲੋਕਲ ਦੇ ਨਹੀਂ ਕਿਸੇ ਨਾਲ।
ਅੱਛਾ ਜੀ, ਤੇ ਫਿਰ ਇਹਦਾ ਮਤਲਬ ਵੀ ਨਾਨਕਸਰੀਆਂ ਦੀ ਮਰਜ਼ੀ ਚੱਲਦੀ ਜਿੱਥੇ ਵੀ ਚੱਲਦੀ ਹੈ ਜੀ, ਵੀ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਗੁਰਦੁਆਰਾ ਬਣਾ ਲਈਏ, ਜਦੋਂ ਮਰਜ਼ੀ ਆਪਾਂ ਉਹਨੂੰ ਢਾਹ ਲਈਏ, ਜਦੋਂ ਮਰਜ਼ੀ ਆਪਾਂ ਸਮਾਨ ਚੱਕ ਕੇ ਲੈ ਜਾਈਏ, ਜਦੋਂ ਮਰਜ਼ੀ ਆਪਾਂ ਗ੍ਰੰਥ ਸਾਹਿਬ ਚੱਕ ਕੇ ਲੈ ਜਾਈਏ। ਹੁਣ ਇੱਥੇ ਤੁਸੀਂ ਦੱਸਿਆ ਨਹੀਂ ਵੀ ਕੌਣ ਲੋਕ ਸੀ, ਕੌਣ ਕਿੱਥੇ ਸੀ। ਤੁਸੀਂ ਇਹ ਵੀ ਦੱਸ ਰਹੇ ਵੀ ਉਹ ਗ੍ਰੰਥ ਸਾਹਿਬ ਜਿਹੜਾ ਲੁਧਿਆਣੇ ਕਿੱਥੇ ਰੱਖਿਆ ਆ, ਕਿਹੜੇ ਗੁਰਦੁਆਰਾ ਸਾਹਿਬ 'ਚ ਪਿਆ ਉਹ?
ਨਹੀਂ, ਗੁਰਦੁਆਰਾ ਆਪਣਾ ਜਿਹੜਾ ਨਾਨਕਸਰ ਆ ਨਾ ਲੁਧਿਆਣੇ, ਉੱਥੇ ਆ।
ਹਾਂਜੀ, ਤੇ ਇਹਦਾ ਮਤਲਬ ਫਿਰ ਤੁਸੀਂ ਜਿਹੜੀਆਂ ਇਹ ਗੁਰਦੁਆਰਾ ਸਾਹਿਬ ਦੇ ਨਾਂ ਤੇ ਬ੍ਰਾਂਚਾਂ ਖੋਲੀਆਂ ਹੋਈਆਂ ਨੇ ਵੀ ਪੈਸਾ ਇਕੱਠਾ ਕਰ ਲਈ, ਜਦੋਂ ਆਪਣਾ ਕੰਮ ਕੀਤਾ ਤੇ ਉਸ ਤੋਂ ਬਾਅਦ ਕੋਈ ਲੋੜ ਹੀ ਨਹੀਂ ਹੈਗੀ।
ਮੈਂ ਤਾਂ ਸੇਵਾਦਾਰ ਆ ਨਾ ਆਪਾਂ ਤਾਂ, ਮੈਂ ਕੋਈ ਜ਼ਿੰਮੇਵਾਰ ਇੰਚਾਰਜ ਨਹੀਂ ਹੈਗਾ।
ਇੰਚਾਰਜ ਕੌਣ ਨੇ ਇਹਦੇ ਵਿੱਚ? ਇੰਚਾਰਜ ਕੌਣ ਨੇ ਜੀ?
ਜਿੱਦਾਂ ਆਪਣੇ ਨਾਨਕਸਰ ਦੇ ਬਾਬਾ ਜੀ ਆ ਜੀ।
ਬਾਬਾ ਜੀ, ਕੀ ਨਾਮ ਹੈ ਜੀ ਉਹਨਾਂ ਦਾ?
ਬਾਬਾ ਜੀ ਦੀ।
ਸੰਤ ਬਾਬਾ ਅਮਰ ਸਿੰਘ।
ਹਾਂ, ਫੋਟੋ।
ਅੱਛਾ, ਇਹ ਅਮਰ ਸਿੰਘ ਨੇ ਜਿਨ੍ਹਾਂ ਦੀ ਇਹ ਆਪਣਾ ਹੈਗਾ ਆ।
ਸਾਰੀ ਪ੍ਰਾਪਰਟੀ ਖਰੀਦੀ ਹੈ, ਚੇਅਰਮੈਨ ਇਹ।
ਚੇਅਰਮੈਨ ਇਹ ਆ। ਤੇ ਹੁਣ ਕੀ ਆ, ਇਹ ਤੇ ਪ੍ਰਾਪਰਟੀ ਪ੍ਰੋਪਰਟੀ ਵਿਕਣ ਲੱਗੀ ਹੈ, ਕੀ ਚੱਕਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਇੱਕ ਮਿੰਟ ਜੀ, ਆਪਾਂ ਇੱਕ ਸੈਕਿੰਡ ਸਰ।
ਭਾਈ, 2 ਮਿੰਟ ਸਾਨੂੰ
ਇੱਕ ਮਿੰਟ, ਪਹਿਲਾਂ ਇਹ ਅਫਸਰਾਂ ਨੂੰ ਮੈਂ ਦੱਸਣਾ। ਇੱਧਰ ਆਓ ਬਾਬਾ ਜੀ, ਇੱਧਰ ਆਓ।
ਤੇ ਇਹ ਆ ਜੀ ਗੁਰਦੁਆਰਾ ਸਾਹਿਬ ਜਿੱਥੇ ਸੱਚਖੰਡ ਗੁਰੂ ਨਾਨਕ ਨਾਨਕਸਰ ਵਾਲਿਆਂ ਦਾ ਸੀਗਾ। ਇੱਥੇ ਦੀ ਇੱਕ ਗੱਲ ਬੜੀ ਹੋਈ ਵੀ ਇੱਥੇ ਪੁੰਨਿਆ ਵੀ ਮਨਾਈ ਗਈ ਤੇ ਪੁੰਨਿਆ ਮਨਾਉਣ ਤੇ ਜਿਹੜਾ ਇੱਥੇ ਪੀੜਾ ਸਾਹਿਬ ਸੀਗਾ, ਪੀੜਾ ਸਾਹਿਬ ਉੱਤੇ ਸਰਾਣਾ ਰੱਖਿਆ ਗਿਆ ਸੀ। ਤੇ ਆਹ ਦੇਖ ਸਕਦੇ ਤੁਸੀਂ, ਇੱਥੇ ਕੋਈ ਵੀ ਇਸ ਤਰੀਕੇ ਨਾਲ ਹੈ ਨਹੀਂ ਇਸ ਟਾਈਮ ਕੋਈ ਵੀ, ਵੀ ਕਿੱਥੇ ਕੀ ਚੀਜ਼ ਪਈ ਹੈ ਹੁਣ ਵੀ ਕੀ ਨਹੀਂ ਇੱਥੇ। ਅਸਲ 'ਚ ਪੁੰਨਿਆ ਦੇ ਟਾਈਮ। ਅੱਛਾ, ਮਹਾਰਾਜ ਤਿੰਨ ਸਰੂਪ ਸੀਗੇ?
ਤਿੰਨ ਸਰੂਪ ਸੀ, ਤਿੰਨ ਸਰੂਪ।
ਅੱਛਾ, ਇੱਥੇ ਭਾਈ ਜਦੋਂ ਪੁੰਨਿਆ ਮਨਾਈ ਗਈ ਉਦੋਂ ਪਤਾ ਲੱਗਾ ਕਿਸੇ ਨੂੰ ਵੀ?
ਨਹੀਂ ਦੱਸਿਆ ਹੀ ਨਹੀਂ, ਪਤਾ ਨਹੀਂ ਲੱਗਾ, ਪੋਥੀ ਸਾਹਿਬ
ਦੱਸਿਆ ਹੀ ਨਹੀਂ ਇਹਨਾਂ ਨੇ।
ਅੱਛਾ, ਪੋਥੀ ਸਾਹਿਬ ਤੇ ਪਾਠ ਕੀਤਾ ਆ।
ਉਹ ਵੀ ਬਾਅਦ ਚੋਂ ਲੈ ਕੇ ਸਾਰਾ ਕੁਝ ਲੈ ਕੇ, ਕਹਿੰਦੇ ਹੈ ਨਹੀਂ ਕਿ ਕਹਿੰਦੇ ਇੱਥੇ।
ਅੱਛਾ, ਤੇ ਇੱਕ ਆ ਪਤਾ ਲੱਗਾ ਵੀ ਆ ਏਸੀ ਲਾਉਣ ਲੱਗੇ ਵੀ ਲਾਉਣ, ਇਹ ਵੀ ਕੋਸ਼ਿਸ਼ ਕੀਤੀ ਲਾਉਣ ਦੀ, ਕਮਾਲ ਹੋ ਗਈ ਯਾਰ।
ਅਸੀਂ ਕਹਿੰਦੇ, ਅਸੀਂ ਕਿਹਾ ਮਹਾਰਾਜ ਦਾ ਸਰੂਪ ਰਹਿ ਗਿਆ ਲੈ ਕੇ ਜਾਣ ਵਾਲਾ।
ਹਾਂ।
ਕਹਿੰਦੇ ਜੀ ਅਸੀਂ ਮਹਾਰਾਜ, ਕਹਿੰਦੇ ਉਹ ਤੁਹਾਡਾ ਆਏਗਾ, ਕਹਿੰਦੇ ਅਸੀਂ ਆਪਣਾ ਸਮਾਨ ਲੈ ਗਏ, ਕਹਿੰਦੇ ਅਸੀਂ ਬਾਕੀ ਭਾਂਡੇ ਭੁੰਡੇ ਲੈ ਜਾਣੇ ਕਹਿੰਦੇ ਇੱਥੋਂ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਮਹਾਰਾਜ ਦਾ ਸਰੂਪ ਵੀ ਲੈ ਚੁੱਕੇ ਨੇ?
ਹਾਂਜੀ ਹਾਂਜੀ, ਸਾਰੇ ਇੱਦਾਂ ਅਰਦਾਸ ਕਰਾਉਂਦੇ ਰਹੇ ਸਾਰੇ ਜਣੇ।
ਅੱਛਾ।
ਤੇ ਜਿਹੜੇ ਵੀ
ਬਈ ਕਿੰਨੇ ਕੁ ਦਿਨਾਂ ਤੋਂ ਗਾਇਬ ਹੈਗੇ ਆ ਸਰੂਪ ਇਹ, ਪਤਾ ਕੁਛ?
ਇਹ ਹੋ ਗਿਆ ਜੀ 5 ਦਿਨ।
ਹਾਂਜੀ, ਮਾੜਾ ਜਿਹਾ ਇੱਧਰ ਸਾਈਡ ਤੇ ਆ ਜਾਓ। ਅੱਛਾ, 5-6 ਦਿਨ ਹੋ ਗਏ ਤੇ ਤੁਹਾਨੂੰ ਕਦੋਂ ਅੱਜ ਪਤਾ ਲੱਗਾ ਤੁਹਾਨੂੰ ਸਰ ਇਹ?
ਹਾਂਜੀ, ਸਾਨੂੰ ਕੱਲ ਸ਼ਾਮੀ ਪਤਾ ਲੱਗਾ ਜੀ, ਜਦੋਂ ਸਮਾਨ ਚੱਕ ਕੇ ਲੈ ਗਏ ਸਾਰਾ, ਜਦੋਂ ਇੱਥੇ ਆਏ ਤੇ ਜਦੋਂ ਦੇਖਿਆ ਇੱਥੇ ਕੋਈ ਹੈ ਨਹੀਂ ਸੀ ਬਸ।
ਅੱਛਾ, ਇਹ ਸਮਾਨ ਚੱਕਣ ਦਾ ਕਿੰਨਵਾਂ ਗੇੜਾ ਇਹਨਾਂ ਦਾ?
ਇਹਨਾਂ ਦਾ ਤੀਜਾ ਗੇੜਾ ਹੈ।
ਤੀਜਾ ਗੇੜਾ?
ਹਾਂਜੀ, ਮਹਾਰਾਜ ਦਾ ਸਰੂਪ ਵੀ ਕਹਿੰਦੇ ਦੋ ਜਣੇ ਲੈ ਕੇ ਗਏ ਆ ਬਸ।
ਅੱਛਾ।
ਕਿੰਨੀ ਬੇਅਦਬੀ ਕੀਤੀ ਹੈ।
ਅੱਛਾ।
ਤੇ ਦੋ ਜਣੇ ਸਰੂਪ ਲੈ ਗਏ, ਉਹ ਵੀ ਸ਼ਾਮ ਨੂੰ ਰਾਤ ਨੂੰ ਲੈ ਕੇ ਗਏ ਸਰੂਪ ਚੱਕ ਕੇ ਦੋ ਜਣੇ।
ਵਾਹ ਜੀ ਵਾਹ। ਤੇ ਇੱਥੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਹੈ ਨਹੀਂ ਕੁਝ ਵੀ ਇੱਥੇ ਕੈਮਰੇ
ਕੁਛ ਵੀ ਨਹੀਂ ਹੈਗਾ ਜੀ, ਜੋ ਸੱਤ ਕੁ ਖੇਤ ਆ, ਸੱਤਾਂ ਖੇਤਾਂ ਦਾ ਹਾਲ ਆਉਂਦਾ, ਕੋਈ ਮਹਾਰਾਜ ਜੀ ਦੇ ਨਹੀਂ ਲਾਇਆ, ਇੱਥੇ ਲਾਇਆ ਨਹੀਂ ਉੱਤੇ ਕਿਸੇ ਕੋ ਬਣਾਉਣ ਨੂੰ।
ਅੱਛਾ, ਤੇ ਇਹ ਜਿਹੜੀ ਖੇਤੀ ਸੀਗੀ, ਇਹ ਜਿਹੜੀ ਜ਼ਮੀਨ ਸੀ, ਉਹ ਕਿਹਦੀ ਸੀ ਇਹ?
ਇਹ ਜ਼ਮੀਨ ਇਹਦੀ ਕਦੋਲਿਆਂ ਦੇ ਬੰਦੇ ਨੇ ਕਿਸੇ ਨੇ ਦਾਨ ਕੀਤੀ ਸੀਗੀ ਇੱਥੇ।
ਨਾਨਕਸਰ ਵਾਲਿਆਂ ਨੂੰ?
ਹਾਂਜੀ, ਬਸ ਉਹਨਾਂ ਦੀ ਇਹ ਗਲਤੀ ਹੋਈ, ਕਹਿੰਦੇ ਜੀ ਪੇਪਰ ਨਹੀਂ ਖਰੇ, ਪੇਪਰ ਤੇ ਨਹੀਂ ਲਿਖਿਆ ਹੋਇਆ, ਦਾਨ ਕੋ ਹੋਇਆ, ਇਹਨਾਂ ਨੇ ਸਾਰਾ ਕੁਝ ਕਹਿੰਦੇ ਜੀ ਵੇਚਤਾ।
ਅੱਛਾ, ਇਹਨਾਂ ਨੇ ਜ਼ਮੀਨ ਨੂੰ ਗੁਰਦੁਆਰਾ ਸਭ ਕੁਝ ਵੇਚ ਦਿੱਤਾ?
ਸਭ ਕੁਝ ਵੇਚਤਾ ਜੀ, ਸਭ ਕੁਝ। ਕਹਿੰਦੇ ਅਸੀਂ ਖੁਦ ਅਸੀਂ ਕੰਨੀਂ ਸੁਣਿਆ ਹੈ, ਕਹਿੰਦੇ ਜੀ ਅਸੀਂ ਜ਼ਮੀਨ ਵੇਚ ਦੇਣੀ ਹੈ, ਮਹਾਰਾਜ ਅਸੀਂ ਆਪਦਾ ਲੈਣਾ ਸੀ ਗੁਰਦੁਆਰਾ, ਢਾਹ ਲਿਓ ਤੁਸੀਂ।
ਤੇ ਇਹ ਇਹ ਜਿਹੜੀ ਜ਼ਮੀਨ ਸੀਗੀ, ਇਹ ਖਰੀਦੀ ਕਿਹਨੇ ਆ?
40-45 ਇਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਖਰੀਦੀ ਕਿਹਨੇ ਆ, ਵਿੱਚ ਹੀ ਦਿਵਿਆ ਜੋਤੀ ਦਾ ਕਹਿ ਰਹੇ ਆ।
ਅੱਛਾ।
ਹਾਂਜੀ।
ਵੀ ਨਾਮ ਉਹਨਾਂ ਦਾ ਵੀ ਵਿੱਚ ਆ ਰਿਹਾ, ਕਿਉਂਕਿ ਨਾਲ ਲੱਗਦੀ ਆ, ਕਿਉਂਕਿ ਉਹ ਹੋ ਸਕਦਾ ਸ਼ਾਇਦ।
ਹੋ ਸਕਦਾ ਜੀ, ਲੈ ਸਕਦੇ।
ਤੇ ਬਟ ਹਜੇ ਤੱਕ ਇਹ ਵੀ ਕਲੀਅਰ ਕਰਾਂਗੇ, ਇਹ ਦਿਵਿਆ ਜੋਤੀ ਵਾਲਿਆਂ ਤੋਂ ਵੀ ਕਲੀਅਰ ਕਰ ਸਕਦੇ ਆ ਵੀ ਹਾਂਜੀ ਬਈ ਤੁਸੀਂ ਸਾਨੂੰ ਦੱਸੋ ਵੀ ਇਹ ਜਿਹੜੀ ਜਗ੍ਹਾ ਕਿਹਨੇ ਖਰੀਦੀ, ਕਿਹਨੇ ਨਹੀਂ, ਹੈ ਨਾ?
ਸਾਨੂੰ ਬਾਬਾ ਜੀ ਕਹਿ ਰਹੇ, ਕਹਿੰਦੇ ਮੈਂ ਵੇਚੀ ਨਹੀਂ ਹੈਗੀ। ਅਸੀਂ ਕਿਹਾ ਜੇ ਤੁਸੀਂ ਵੇਚੀ ਨਹੀਂ ਤੇ ਮਹਾਰਾਜ ਜੀ ਸਰੂਪ ਕਾਹਤੋਂ ਲੈ ਕੇ ਆਏ ਤੁਸੀਂ?
ਕਾਹਤੋਂ ਲੈ ਕੇ ਆਏ?
ਤੇ ਚੱਕ ਕੇ ਤੁਸੀਂ ਸਾਰੇ ਸੰਗਤ ਨੂੰ ਦੱਸੋ ਕਿ ਜਿਹਨੇ ਆਉਂਦੇ ਸਾਰੇ
ਹਾਂ, ਵੀ ਅਸੀਂ ਇੱਥੋਂ ਲੈ ਕੇ ਚੱਲੇ ਆ, ਜਿਹੜੀ ਬ੍ਰਾਂਚ ਗੁਰਦੁਆਰਾ ਸਾਹਿਬ ਜਿਹੜਾ ਇਹ ਬੰਦ ਕਰ ਦੇਣ ਲੱਗੇ ਆ।
ਹਾਂਜੀ, ਹਾਂਜੀ।
ਇਹ ਜਾਣਕਾਰੀ ਹੋਣੀ ਚਾਹੀਦੀ ਸੀ।
ਹਾਂ, ਦੱਸਿਆ ਹੀ ਨਹੀਂ। ਆਹ ਭਾਂਡੇ ਚੱਕਣ ਆਏ, ਇਹ ਵੀ ਅਸੀਂ ਰਾਹ ਤੇ ਨਿਗਾਹ ਪੈ ਗਈ ਜਾਂਦਿਆਂ ਦੀ, ਤੇ ਜਦੋਂ ਦੇਖਿਆ ਤੇ ਆਏ ਤੇ ਸਾਰਾ ਸਮਾਨ ਲੱਦਣ ਡਏ, ਸਾਰਾ ਸਮਾਨ ਲਹਾਇਆ। ਅੱਛਾ। ਤੇ ਇਹਨਾਂ ਨੇ ਚਮਚਾ ਸਰਕਾ ਨਹੀਂ ਛੱਡਿਆ ਜੀ ਇੱਥੇ।
ਉੱਥੇ
ਚਮਚੇ ਖੰਡ ਤੱਕ ਸਾਰਾ ਕੁਝ, ਚਾਦਰ।
ਜਿਹੜਾ ਸਮਾਨ ਸੀ ਇਹ ਤੁਹਾਡੇ ਸੰਗਤ ਨੇ ਬਣਾਇਆ ਸੀ?
ਸੰਗਤ ਦਾ ਬਣਿਆ ਹੋਇਆ ਜੀ। ਇਹ ਜ਼ਮੀਨ ਦਾਨ ਹੋਈ, ਜ਼ਮੀਨ ਦੇ ਕੋਈ ਪੈਸਾ ਨਹੀਂ ਇੱਥੇ ਲੱਗ ਰਿਹਾ, ਜੋ ਸਾਰਾ ਕੁਝ ਕੀਤਾ। ਆ ਸਾਹਮਣੇ ਰੋਡ ਤੇ ਹੁਣ ਕੰਕਰੀਟ ਪਈ ਆ ਤੇ ਇੰਟਰਲੌਕ ਲੱਗਣੀ ਸੀ। ਉਹਨਾਂ ਦਾ ਬੇਟਾ ਆਪਣੇ ਲੱਗ ਗਈ, ਉਹਨਾਂ ਦਾ ਬੇਟਾ ਬਾਹਰ ਉਹਨਾਂ ਦਾ ਪੱਕਾ ਹੋਇਆ ਸੀਗਾ। ਤੇ ਉਹਨਾਂ ਨੇ ਇੱਥੇ ਸੇਵਾ ਕੀਤੀ, ਸ਼ਰਧਾ ਨੂੰ ਸੇਵਾ ਕਰਦਾ, ਪਰ ਇਹਨਾਂ ਨੇ ਅਗਲੇ ਸ਼ਰਧਾ ਹੀ ਸਾਰੀ ਰੋਲ ਕੇ ਰੱਖਤੀ ਜੀ। ਇਹ ਰੋਣਾ ਆਉਂਦਾ, ਨਿੱਕੇ ਨਿੱਕੇ ਹੁੰਦੇ ਇੱਥੇ ਰਹਿੰਦੇ ਸੀਗੇ, ਸਾਡੀਆਂ ਬੀਬੀਆਂ ਸਾਰੀਆਂ ਰੋ ਰੋ ਬੁਰਾ ਹਾਲ ਹੋਇਆ ਉਹਨਾਂ ਦਾ। ਉਹ ਕਹਿੰਦੇ ਜੀ 45 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਸ਼ਰਧਾ ਕਿੰਨੀ ਸ਼ਰਧਾ ਜੁੜੀ ਗਈ।
ਚਲੋ ਦੇਖਦੇ ਹਾਂ ਬਾਈ ਹੁਣ ਅਗਲਾ ਵਿਸ਼ਾ ਕੀ ਹੈਗਾ ਹੈ, ਕਿਉਂਕਿ ਮੇਨ ਚੀਜ਼ ਇਹ ਗੱਲ ਜ਼ਰੂਰ ਦੇਖ ਲਈ ਆ ਵੀ ਇੱਥੇ ਆਸਥਾ ਨਾਲ ਨਾਨਕਸਰ ਦੀ ਇਹ ਜਿਹੜੀ ਸੰਸਥਾ ਆ, ਉਹਦੇ ਵੱਲੋਂ ਇੱਕ ਖਿਲਵਾੜ ਕੀਤਾ ਗਿਆ ਸੰਗਤ ਦੇ ਨਾਲ ਵੀ ਪਹਿਲਾਂ ਤਾਂ ਇੱਥੋਂ ਗੁਰੂ ਗ੍ਰੰਥ ਸਾਹਿਬ ਚੱਕਿਆ ਗਿਆ, ਉਸ ਤੋਂ ਬਾਅਦ ਵਿੱਚ ਇੱਥੋਂ ਜਿੰਨਾ ਸਮਾਨ ਸੀ ਹੌਲੀ ਹੌਲੀ ਕਰਕੇ ਸਾਰਾ ਉਹ ਚੱਕਿਆ ਗਿਆ। ਤੇ ਅੱਜ ਜਿਹੜੇ ਲੋਕ ਕਾਬੂ ਆਏ ਨੇ, ਹੁਣ ਉਹਨਾਂ ਤੋਂ ਪੁੱਛਿਆ ਜਾਣਾ ਬਣਦਾ ਹੈ ਵੀ ਇਹ ਅਸਲ ਦੇ ਵਿੱਚ ਚੱਕਿਆ ਤੇ ਕਿਉਂ, ਕੀ ਕਾਰਨ ਸੀ, ਜ਼ਮੀਨ ਕਿਹਨੇ ਖਰੀਦੀ ਹੈ, ਜ਼ਮੀਨ ਵੇਚੀ ਕਿਉਂ ਆ, ਕਾਰਨ ਕੀ ਹੋਇਆ। ਵੀ ਪਹਿਲੀ ਵਾਰੀ ਸਾਹਮਣਾ ਆਇਆ ਵੀ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਹੋਈ ਜਿਹੜੀ ਜ਼ਮੀਨ ਆ, ਉਹ ਕਿਸੇ ਨਾਰਮਲ ਜਾਂ ਕਿਸੇ ਹੋਰ ਬੰਦੇ ਨੂੰ ਇਹ ਜਿਹੜੀ ਜਗ੍ਹਾ ਵੇਚ ਦਿੱਤੀ ਗਈ ਹੋਵੇ। ਸੋ ਤੁਸੀਂ ਸਾਡੇ ਨਾਲ ਬਣੇ ਰਹੋ, ਹੁਣ ਬਾਕੀ ਜਾਣਕਾਰੀ ਵਾਸਤੇ ਮਿਲਦੇ ਹਾਂ ਬਾਅਦ।
ਹਾਂਜੀ ਸਰ, ਜਿਹੜਾ ਇਹ ਨਾਨਕਸਰ ਠਾਠ ਨੂਰ ਮਹਿਲ ਦਾ ਜਿਹੜਾ ਗੁਰਦੁਆਰਾ, ਇਹਦੇ ਵਿੱਚ ਜਿਹੜੀ ਇਨਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ?
ਇਹ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਸੀਗਾ ਜੀ ਇੱਥੇ। ਇਹਦੇ ਵਿੱਚ ਇੱਕ ਮਨਜੀਤ ਸਿੰਘ ਜੀ ਹੈ, ਸਨ ਆਫ ਜਗਤ ਸਿੰਘ ਹੈਗਾ ਮੀਰਾਪੁਰ ਦਾ, ਇਹ ਇੱਥੇ ਸੇਵਾ ਕਰਦੇ ਸੀਗੇ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜਾ ਇਹਨਾਂ ਕੋਲ ਸੇਵਾਦਾਰਾਂ ਦੀ ਕਮੀ ਹੋਣ ਕਰਕੇ ਇਹਨਾਂ ਨੇ ਜਿਹੜਾ ਮਹਾਰਾਜ ਦਾ ਸਰੂਪ ਹੈ, ਇਹ ਇੱਥੋਂ ਸ਼ਿਫਟ ਜਿਹੜਾ ਕਰ ਦਿੱਤਾ ਲੁਧਿਆਣਾ। ਲੁਧਿਆਣੇ ਵਿੱਚ ਇਹਨਾਂ ਦੇ ਨਾਨਕਸਰ ਠਾਠ ਹੈਗਾ ਗੁਰਦੁਆਰਾ, ਚੇਤ ਸਿੰਘ ਨਗਰ, ਰਾਧਾ ਸਵਾਮੀ ਰੋਡ ਤੇ ਉੱਥੇ ਸ਼ਿਫਟ ਕਰ ਦਿੱਤਾ। ਬਟ ਇੱਥੇ ਜਿਹੜਾ ਵਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਵੀ ਇਹਨਾਂ ਨੇ ਕਿਸੇ ਨੂੰ ਵੀ ਪਿੰਡ ਵਾਲੇ ਨੂੰ ਕੌਨਫੀਡੈਂਸ ਨਹੀਂ ਲਿਆ। ਪਿੰਡ ਦੇ ਜਿਹੜੇ ਇੱਥੇ ਸ਼ਰਧਾਲੂ ਜਿਹੜੇ ਆਉਂਦੇ ਸੀਗੇ, ਜਿਨ੍ਹਾਂ ਦੀਆਂ ਇੱਥੇ ਆਸਥਾ ਜੁੜੀਆਂ, ਉਹਨੂੰ ਕਿਸੇ ਨੂੰ ਇਹਨਾਂ ਨੇ ਕੌਨਫੀਡੈਂਸ, ਨਾ ਤਾਂ ਉਹਨਾਂ ਨੂੰ ਕੌਨਫੀਡੈਂਸ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟ ਨਹੀਂ ਕੀਤਾ। ਉਹ ਅਸੀਂ ਉਸ ਚੀਜ਼ ਦਾ ਵੀ ਸਟੇਟਮੈਂਟ ਲੈ ਕੇ ਜਿਹੜੇ ਸੰਬੰਧਿਤ ਧਾਰਾਵਾਂ ਤਹਿਤ ਇਹਨਾਂ ਦੀ ਧਾਰਮਿਕ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਹੈ, ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਔਰ ਉਹ ਇਨਵੈਸਟੀਗੇਟ ਕੀਤਾ ਜਾਏਗਾ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਬੇਅਦਬੀ ਹੋਈ ਹੈ ਨਾ, ਕਿਉਂਕਿ
ਇਹ ਜੀ ਆਈਪੀਸੀ ਦੀ ਧਾਰਾ 295 ਹੁੰਦੀ ਹੈ ਜੀ, 295, ਤੇ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ ਜਿਹੜੀ ਧਾਰਾ ਹੈ, ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ, ਉਹਦੇ ਬਾਰੇ?
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਤੇ ਸਾਡਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਵੀਜ਼ਨ ਉਹ ਕਰਾਂਗੇ। ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ, ਜਿਹੜੇ ਇੱਥੇ ਹੀ ਹੈਗੇ ਆ, ਮਨਜੀਤ ਸਿੰਘ ਸਨ ਆਫ ਜਗਤ ਸਿੰਘ ਹੈਗੇ ਆ। ਇਹਨਾਂ ਨੇ ਦੱਸਿਆ ਵੀ ਇਹਨਾਂ ਨੇ ਇੱਕ ਹਰਦੀਪ ਸਿੰਘ ਸਨ ਆਫ ਰਾਮ ਸਿੰਘ ਹੈ, ਇਹਦੇ ਨਾਲ ਜਿਹੜਾ ਪਰਸੋਂ ਜਿਹੜਾ ਸਰੂਪ ਜਿਹੜਾ ਸੀਗਾ, ਪਰਸੋਂ ਰੋਜ਼ ਉਹ ਸਰੂਪ ਜਿਹੜਾ ਵਾ ਉਹ ਸ਼ਿਫਟ ਕੀਤਾ, ਇੱਥੋਂ ਜਿਹੜਾ ਇਹ ਲੈ ਕੇ ਗਏ ਆ। ਇਹ ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਦੋ ਜਣੇ ਸੀਗੇ ਤੇ ਉਹ ਚਲਾ ਰਿਹਾ ਸੀ ਤੇ ਮਹਾਰਾਜ ਦਾ ਮੋਹਰਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਲੈ ਕੇ ਗਿਆ। ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੀ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ। ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਧੰਨਵਾਦ ਜੀ।